ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Talwandi Sabo Tractor Mandi ਤੇ ਖੜੇ ਆ ਤੇ ਬਾਈ ਕਾਲਾ ਆਪਣੇ ਨਾਲ ਆ। ਤੁਸੀਂ ਜਾਣਦੇ ਹੋ, ਅੱਜ ਬਾਈ ਜੀ ਚਾਰ ਪੰਜ ਮੰਡੀਆਂ ਤੋਂ ਬਾਅਦੋਂ ਆਇਆਗਾ ਬਾਈ। ਕਰਦੇ ਆ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ ਬਾਈ।
ਠੀਕ ਆ ਬਾਈ ਕਾਲੇ?
ਹਾਂ, ਠੀਕ ਆ।
ਠੀਕ ਆ, ਤੇ ਹੋ ਗਏ ਫ੍ਰੀ ਹੁਣ ਬਾਈ?
ਹਾਂ ਬਾਈ, ਹੁਣ ਤੂੜੀ ਜੂੜੀ ਸਾਹਮਣੇ।
ਠੀਕ ਆ। ਇਹ ਮੁੰਡਾ ਨਾ ਬਾਈ ਜੀ, ਚਿਹਰਾ ਪਛਾਣ ਲਿਓ, ਅੱਠ ਸੌ ਪਚਵੰਜਾ ਦਾ ਕਿੰਗ ਮੰਨਿਆ ਜਾਂਦਾ ਗਾ। ਸਹੀ ਗੱਲ ਆ ਬਾਈ?
ਹਾਂ ਹਾਂ ਠੀਕ।
ਠੀਕ ਆ ਬਾਈ, ਤੇ ਕਿੰਨੇ ਟਰੈਕਟਰ ਬਾਈ ਕਾਲੇ ਅੱਜ?
ਅੱਜ ਆਪਣੇ ਹੈਗਾ ਨੌ ਦਸ ਟਰੈਕਟਰ।
ਠੀਕ ਆ, ਅੱਜ ਕੱਲ੍ਹ ਅੱਠ ਸੌ ਪਚਵੰਜਾ ਦਿਖਾਵਾਂਗੇ।
ਅੱਠ ਸੌ ਪਚਵੰਜਾ ਦਿਖਾ ਦੋ।
ਠੀਕ ਆ ਬਾਈ, ਤੇ ਪਿੰਡ ਕਿਹੜਾ ਬਾਈ ਜੀ?
ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਕੋਟਲੇ ਕਾ ਮੌੜ ਮੰਡੀ।
ਹੂੰ।
ਠੀਕ ਆ ਬਾਈ ਜੀ, ਰੋਡ ਜਿਹਦੇ ਨੇੜੇ ਹੀ ਪੈ ਜਾਂਦਾ ਨਾ।
ਹਾਂ।
ਠੀਕ ਆ ਬਾਈ ਜੀ, ਚਲੋ ਬਾਈ ਜੀ, ਵੀਡੀਓ ਸਟਾਰਟ ਕਰਦੇ ਆਪਾਂ Swaraj ਅੱਠ ਸੌ ਪਚਵੰਜਾ ਚਾਰ ਸਟਾਰ ਤੋਂ। ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਆ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਮਾਡਲ ਬਈ ਕਾਲੇ?
ਮਾਡਲ ਦੋ ਹਜ਼ਾਰ ਪੰਦਰਾਂ, ਬਾਰ੍ਹਵੇਂ ਮਹੀਨੇ ਦਾ।
ਠੀਕ ਆ, ਸੀਲਾਂ ਸੂਲਾਂ ਨਾਲ ਹੀ ਆ, ਖੁੱਲੇ ਨੇ?
ਨਾਲ ਹੀ ਹੈ ਸਾਰਾ ਕੁਝ। ਟਾਇਰ ਟਾਇਰ ਜਮਾ ਨਵੇਂ ਆ। ਹਾਂ, ਨਾਲ
ਠੀਕ ਹੈ ਜੀ। ਲੈ ਵੀ ਟਾਇਰ ਜਮਾ ਨਵੇਂ ਹੈਗੇ, ਵਧੀਆ ਕੰਪਨੀ ਵਾਲੇ।
ਨਾਲ ਦੇ ਲਾਹੇ ਆਪਾਂ ਆਪਾਂ ਪਵਾਏ ਮੂਰਲੇ ਮੂਰਲੇ ਨਾਲ ਦੇ।
ਠੀਕ ਹੈ, ਨਾਲ ਦੇ ਤੁਸੀਂ ਆਪ ਹੀ ਲਾਇਓ। ਕਿੰਨੇ ਘੰਟੇ ਚੱਲੇ ਸੀ ਕਾਲੇ?
ਇਹ ਸਤਾਈ ਅਠਾਈ ਸੌ ਘੰਟਾ ਚੱਲੇ ਜੀ।
ਓਰੀਜਨਲ?
ਹਾਂ, ਰੀਜਨਲ, ਚੰਗਾ ਟਰੈਕਟਰ ਆ ਪੂਰਾ।
ਠੀਕ ਆ, ਇੰਜਨ ਗੇਅਰ ਦਾ ਬਈ?
ਪੂਰਾ ਚੰਗਾ ਹੈਗਾ।
ਠੀਕ ਆ, ਲੈ ਵੀ ਇੰਜਨ ਗੇਅਰ ਦਾ ਪੂਰਾ ਚੰਗਾ ਗਾ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ। ਤੇ ਬਾਈ ਕਹਿੰਦਾ ਗਾਰੰਟੀ ਰਿਕਾਰਡ ਚੱਲਿਆ ਸਤਾਈ ਅਠਾਈ ਸੌ ਘੰਟਾ।
ਹੂੰ।
ਤੇ ਇਹ ਆਪਾਂ ਟਰੈਕਟਰ ਕਹਿ ਸਕਦੇ ਹਾਂ ਇੰਜਨ ਗੇਅਰ ਦਾ ਸੌ ਰੁਪਏ ਨਾਲ ਸੌਦਾ।
ਭਾਵੇਂ ਸੌ ਰੁਪਿਆ ਦੇ ਕੇ ਆਪਾਂ ਤੋਂ ਲੈ ਜੇ ਟਰੈਕਟਰ, ਪੇਮੈਂਟ ਜੇ ਅਗਲੇ ਦੇ ਫਿੱਟ ਆ ਜੇ, ਪੇਮੈਂਟ ਬਾਅਦ ਚ ਦੇ, ਚਲਾ ਕੇ ਦੇਖ ਲੈ ਪੂਰਾ।
ਠੀਕ ਠੀਕ ਆ, ਚਲਾ ਕੇ ਦੇਖ ਲੈ ਜਦੋਂ ਅਗਲਾ ਕੋਲੇ ਆਊਗਾ।
ਹਾਂ ਹਾਂ ਹਾਂ
ਸੌ ਰੁਪਏ ਦੇ ਕੇ ਬਾਈ ਜੀ ਤੁਸੀਂ ਬਾਈ ਕਰ ਸਕਦੇ ਹੋ ਟਰੈਕਟਰ ਤੇ। ਗਾਰੰਟੀ ਰਿਕਾਰਡ ਚੱਲ ਰਿਹਾ ਆ। ਤੇ ਰੰਗ ਪੇਂਟ ਦਾ ਬਾਈ?
ਨਾਲ ਦੇ ਟਾਇਰ ਸੀ, ਆਪਾਂ ਆਪ ਲਾਹੇ ਆ, ਸੁੱਕ ਜੇ ਗਏ ਸੀ।
ਆਪ ਲਾਇਆ ਜੀ।
ਹਾਂ।
ਠੀਕ ਆ, ਸੁੱਕ ਜਾਂਦੇ ਨੇ ਨਾ, ਟਾਈਮ ਖੜ ਜਾਂਦਾ ਜਦੋਂ।
ਹਾਂ, ਮੂਰਲੇ ਨਾਲ ਦੇ ਆ।
ਠੀਕ ਹੈ, ਲੈ ਵੀ ਮੂਹਰਲੇ ਟਾਇਰ ਨਾਲ ਦੇ ਅੱਗੇ। ਤੇ ਕੰਡੀਸ਼ਨ ਚੈੱਕ ਕਰ ਲਓ ਬਈ। ਓਰੀਜਨਲ ਆ ਵੀ ਕਾਲੇ ਜਿੰਨਾ ਪਹਿਲੇ ਨੌ ਫਸਟ ਕੁਆਲਿਟੀ ਦਾ, ਪੀਬੀ ਪੈਂਹਠ ਮੋਹਾਲੀ ਦਾ।
ਹਾਂ, ਪਹਿਲੇ ਨੌ ਆ।
ਬਾਕੀ ਬਾਈ ਜੀ ਮੋਹਾਲੀ ਚ ਤੁਹਾਨੂੰ ਪਤਾ ਟਰੈਕਟਰ ਹੀ ਬਣਦੇ ਨੇ ਇਹ Swaraj ਅੱਠ ਸੌ ਪਚਵੰਜਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਪੰਜ ਲੱਖ ਅਠਾਈ ਹਜ਼ਾਰ।
ਠੀਕ ਹੈ ਜੀ, ਇਹ ਵੀ ਪੰਜ ਲੱਖ।
ਕਰ ਦਾਂਗੇ ਮੌਕੇ ਤੇ ਮਾਣ ਤਾਣ ਖੁੱਲਾ, ਜਿਹੜਾ ਵੀਡੀਓ ਦੇਖ ਕੇ ਉਹਦਾ ਸਪੈਸ਼ਲ ਆਫ।
ਠੀਕ ਹੈ ਜੀ। ਸਪੈਸ਼ਲ ਲੈ ਬਈ, ਉਹਦਾ ਸਪੈਸ਼ਲ ਮਾਨਤਾਨ ਕੀਤਾ ਜਾਊਗਾ ਜਿਹੜਾ ਵੀਡੀਓ ਦੇਖ ਕੇ ਆਊਗਾ।
ਹਾਂ।
ਤੇ ਕਿ ਬਈ Swaraj ਅੱਠ ਸੌ ਪਚਵੰਜਾ ਸ਼ੋਅ ਦੇਖੋ ਬਈ ਪਹਿਲਾਂ ਟਰੈਕਟਰ ਦੀ, ਜਿਵੇਂ ਆਪਾਂ ਕਹੀਏ ਬਾਈ ਜੀ ਲਿਸਕਾਂ ਵਾਲਾ ਕੰਮ ਹੈਗਾ ਤੇ ਵਿੱਚ ਦੀ ਫੋਟੋ ਦਿਸਣ ਵਾਲਾ ਕੰਮ ਆ। ਤੇ ਪੰਜ ਸਟਾਰ ਆ ਬਾਈ ਜੀ। ਤੇ ਮਾਡਲ ਬਈ ਕਾਲੇ?
ਮਾਡਲ ਜੀ ਦੋ ਹਜ਼ਾਰ ਉੱਨੀ,
ਠੀਕ ਆ ਜੀ। ਲੈ ਵੀ ਸੀਲਾਂ ਸੂਲਾਂ ਤੁਸੀਂ ਇਹਦੇ ਵੀ ਦੇਖ ਸਕਦੇ ਹੋ। ਲਓ ਵੀ ਚੈੱਕ ਕਰ ਲਓ।
ਸੋਲਾਂ ਦੇ ਟਾਇਰਾਂ ਜੀ।
ਸੋਲਾਂ ਦੇ ਟਾਇਰਾਂ 'ਚ, ਉਹ ਚੌਦਾਂ ਦੇ ਚੌਦਾਂ ਦੇ ਟਾਇਰਾਂ 'ਚ ਨਾ ਬਾਈ ਜੀ?
ਹਾਂ, ਹੂੰ, ਸੋਲਾਂ ਦੇ ਟਾਇਰਾਂ।
ਇਹਦੇ ਸੋਲਾਂ ਦੇ ਟਾਇਰ ਆ ਗਏ ਟਾਇਰ।
ਐਚ ਆਰ ਪੱਚੀ ਡੱਬਲ ਦਾ ਨੰਬਰ, ਐਨ ਓ ਸੀ ਦੇ ਦਾਂਗੇ।
ਠੀਕ ਆ ਜੀ, ਐਨ ਓ ਸੀ ਹੱਥੋਂ ਹੱਥ।
ਹਾਂ,
ਠੀਕ ਆ ਜੀ, ਤੇ ਨਾਲ ਦੀ ਟਾਇਰ ਬਾਈ ਜੀ ਇਹਦੇ ਵੀ?
ਨਾਲ ਦੇ।
ਠੀਕ ਹੈ, ਕਿੰਨੇ ਕੇ ਪੈਸੇ ਪਏ ਕਾਲੇ ਵੀ?
ਇਹ ਹੋਣਗੇ ਜੀ ਅੱਸੀ ਪੈਸੇ ਟਾਇਰ।
ਠੀਕ ਹੈ ਜੀ, ਅੱਸੀ ਪੈਸੇ ਟਾਇਰ ਪੈਣਗੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀ ਜੀ, ਪੂਰੀ ਸਾਫ ਹੀ ਆ ਜੀ। ਤੇ ਮਾਡਲ ਉੱਨੀ ਹੈ।
ਪੂਰਾ ਚੰਗਾ ਟਰੈਕਟਰ ਹੈ।
ਠੀਕ ਹੈ ਜੀ, ਚੰਗਾ ਟਰੈਕਟਰ, ਦੇਗੀ ਚੁੱਲ੍ਹੇ ਵਾਲਾ ਨਾ ਬਾਈ ਜੀ।
ਜੀ ਚੁੱਲ੍ਹੇ ਵਾਲਾ, ਆਈ ਪੀਟੀਓ, ਸਾਈਡ ਕਲੱਚ।
ਠੀਕ, ਆਈ ਪੀਟੀਓ ਲੈ ਸਾਈਡ ਕਲੱਚ ਵਾਲਾ ਕਹਿੰਦੇ ਨੇ ਜਿਹਨੂੰ, ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ।
ਹੂੰ
ਤੇ ਇਹਦੀ ਡਿਮਾਂਡ ਬਾਈ ਜੀ?
ਛੇ ਲੱਖ ਪੈਂਤੀ ਹਜ਼ਾਰ।
ਮੌਕੇ ਤੇ ਕਾਲੇ?
ਛੇ ਦਸ ਦਾ ਦੇ ਦੇ।
ਛੇ ਲੱਖ ਦਸ ਹਜ਼ਾਰ ਦਾ। ਲੈ ਬਾਈ ਜੀ, ਛੇ ਲੱਖ ਦਸ ਹਜ਼ਾਰ ਦਾ। ਜੇ ਬਾਈ ਜੀ ਆਪਣੀ ਵੀਡੀਓ ਦੇਖ ਕੇ ਆਉਂਗੇ, ਕੋਈ ਨਾ ਦੋ ਚਾਰ ਹਜ਼ਾਰ ਰੁਪਏ ਆਪਾਂ ਹੋਰ ਵੀ ਮਾਨਤਾਨ ਕਰਵਾ ਦਾਂਗੇ।
ਹੋਰ ਕਰ ਦਾਂਗੇ ਮਾਣ ਤਾਣ।
ਤੇ ਕਿੰਨੇ ਘੰਟੇ ਚੱਲਿਆ ਕਾਲੇ ਵੀ ਇਹ?
ਇਹ ਕਰਿਆ ਨਹੀਂ ਚੈੱਕ।
ਲੈ ਵੀ ਬਾਈ, ਚੈੱਕ ਕਰਕੇ ਦੱਸ ਦਿਆਂਗੇ ਕਿੰਨੇ ਘੰਟੇ ਚੱਲਿਆ ਹੋਇਆ।
ਹਜ਼ਾਰ ਘੰਟਾ ਚੱਲਿਆ।
ਹਜ਼ਾਰ ਕੁ ਘੰਟਾ ਚੱਲਿਆ ਹੋਇਆ ਹੈਗਾ।
ਹੂੰ ਹਾਂ।
ਥੱਲੇ ਚੱਲਿਆ ਹਜ਼ਾਰ ਘੰਟੇ ਤੋਂ। ਠੀਕ ਹੈ ਜੀ। ਚਲੋ ਵੀ ਕੰਡੀਸ਼ਨ ਵਧੀਆ ਪਈ ਆ, ਸਾਫ ਪਈ ਆ, ਓਕੇ ਰਿਪੋਰਟ ਚ। ਚਲੋ ਵੀ, ਤੇ ਅੱਗੇ ਬਾਈ ਜੀ?
ਇਹ ਦੋ ਹਜ਼ਾਰ ਬਾਈ ਮਾਡਲ ਜੀ।
ਤਿੰਨ ਸਪੀਡ। ਲੈ ਵੀ ਪਹਿਲਾਂ ਦੋ ਸਪੀਡ ਵਾਲਾ ਦਿਖਾਇਆ ਸੀ, ਫਿਰ ਤੁਹਾਨੂੰ ਸੋਲਾਂ ਦੇ ਟਾਇਰ ਵਾਲਾ ਦਿਖਾਇਆ ਸੀ, ਤੇ ਟੌਪ ਮਾਡਲ ਆ ਗਿਆ ਪੰਜ ਸਟਾਰ ਤਿੰਨ ਸਪੀਡ ਤੇ
ਸਪੀਡ, ਨਗਦ ਕੈਸ਼, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ।
ਲੈ ਵੀ ਜੀ, ਪੰਜਾਬ ਨੰਬਰ। ਚਲੋ ਵੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ ਜੀ, ਫੁੱਲ ਫੀਚਰ ਵਾਲਾ। ਇਹ ਟਰੈਕਟਰ ਦੀ ਮੈਂ ਕਹਿੰਦਾ ਡਿਮਾਂਡ ਵੀ ਬਹੁਤ ਜ਼ਿਆਦਾ ਹੈ ਨਾ ਕਾਲੇ ਵੀ?
ਹੂੰ ਹੁਣ ਬਸ ਮੂਰੇ ਸੁਪਰ ਸੀਡਰ ਤੇ ਇਹੀ ਧੱਕ ਪਾਊ।
ਠੀਕ ਹੈ ਜੀ। ਇਹੀ ਤੱਕ ਪਊ ਇਸ ਵਾਰ ਤਾਂ, ਮੈਂ ਕਹਿੰਦਾ ਇਹਨਾਂ ਦੀ ਪੂਰੀ ਤੱਕ ਪਾਉਣੀ ਹੈ ਨਾ।
ਹੂੰ ਹਾਂ।
ਠੀਕ ਹੈ ਜੀ। ਟਾਇਰ ਬਾਈ ਜੀ ਇਹਦੇ?
ਤੇ ਅਠਾਨਵੇਂ ਪੈਸੇ ਨਾਲ ਦੀ ਹੈ।
ਠੀਕ ਹੈ ਜੀ। ਲੈ ਵੀ ਅਠਾਨਵੇਂ ਪੈਸੇ ਨਾਲ ਦੀ ਹੈਗੇ। ਰਿਮ ਰੁਮ ਤੁਸੀਂ ਦੇਖ ਸਕਦੇ ਹੋ ਵੀ ਜੀ, ਪੂਰੇ ਚੰਗਾ ਟਰੈਕਟਰ ਕਹਿ ਲਈਏ ਨਾ ਆਪਾਂ ਬਾਈ ਕਾਲੇ?
ਹਾਂਜੀ, ਪੂਰਾ ਚੰਗਾ, ਤਿੰਨ ਸੌ ਘੰਟਾ ਚੱਲਿਆ ਜੀ।
ਬਸ?
ਬਸ।
ਲੈ ਵੀ ਓਨਲੀ ਤਿੰਨ ਸੌ ਘੰਟਾ ਚੱਲਿਆ ਹੋਇਆ। ਬਾਕੀ ਡਰਾਈਵਰ ਡਰੂਵਰ ਵੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰੀ ਸਾਫ ਹੀ ਹੈਗੀ। ਲੈ ਵੀ ਡੰਡਾ ਡੁੰਡਾ ਵੀ ਓਕੇ ਰਿਪੋਰਟ ਚ ਹੈਗਾ। ਤੇ ਇਹਦੀ ਡਿਮਾਂਡ ਬਾਈ ਕਾਲੇ?
ਇਹਦੀ ਸੱਤ ਲੱਖ ਸਤੱਤਰ ਹਜ਼ਾਰ।
ਸੱਤ ਲੱਖ ਸੱਤਰ ਹਜ਼ਾਰ।
ਸਤੱਤਰ।
ਠੀਕ ਹੈ। ਮਾਨਤਾਨ ਕਾਲੇ ਬਾਈ?
ਸਾਢੇ ਸੱਤ ਲੱਖ ਦਾ ਦੇ ਦਾਂਗੇ।
ਸਾਢੇ ਸੱਤ ਲੱਖ ਦਾ। ਕਈ ਵੀਰ ਕਹਿੰਦੇ ਨੇ ਵੀ ਕਾਲੇ ਵੀ ਟਰੈਕਟਰ ਇਹ ਮਹਿੰਗੇ ਨੇਗੇ, ਠੀਕ ਹੈ, ਮੌਕੇ ਤੇ ਮਾਨਤਾਨ ਹੁੰਦਾ ਬਈ?
ਉਹ ਹੁੰਦਾ ਹੋ ਜਾਂਦਾ ਜੀ।
ਠੀਕ ਹੈ।
ਟਰੈਕਟਰ ਵੀ ਚੰਗਾ ਨਵੇਂ ਵਾ, ਉਹ ਜ਼ਹਿਰ ਜੇ ਚੀਜ਼ ਲਵਾਂਗੇ ਉਹਦੇ ਹਿਸਾਬ ਨਾਲ ਹੀ ਰੇਟ ਹੁੰਦੇ ਨੇ।
ਉਹ ਹਿਸਾਬ ਨਾਲ ਚਾਹੇ ਏਜੰਸੀ ਜਾ ਕੇ ਟਰਾਈ ਮਾਰਿਓ, ਚਾਹੇ ਇੱਥੇ ਮਾਰ।
ਹਾਂ ਕਿਆ ਹਾਂ, ਬਾਈ ਮਾਡਲ ਪੂਰਾ ਨਵਾਂ ਟਰੈਕਟਰ ਹੈ।
ਠੀਕ ਹੈ ਜੀ। ਚਲੋ ਵੀ ਅਗਲਾ ਵੀ ਤਿੰਨ ਸਪੀਡ ਹੈਗਾ।
ਇਹ ਦੋ ਹਜ਼ਾਰ ਇੱਕੀ ਹੈ ਜੀ।
ਇਹ ਦੋ ਹਜ਼ਾਰ ਇੱਕੀ ਆ ਤੇ ਇਹ ਇਹ ਬਾਈ ਹੈਗਾ।
ਫਿਰ ਇਹ ਬਾਈ ਹੈ। ਇਹ ਤਿੰਨ ਸਪੀਡ।
ਇਹ ਵੀ ਤਿੰਨ ਸਪੀਡ ਚ ਆ ਬਾਈ ਜੀ।
ਹੂੰ
ਤੇ ਇਹ ਵੀ ਬਾਈ ਜੀ ਸਾਈਡ ਕਲੱਚ ਆ ਗਿਆ, ਲੋ ਹਾਈ ਮੀਡੀਅਮ।
ਹੂੰ
ਠੀਕ ਹੈ ਜੀ। ਤੇ ਪੰਜ ਸਟਾਰ ਹੈਗਾ ਤੇ ਸੋਲਾਂ ਦੇ ਟਾਇਰਾਂ ਚ ਨਾਲ।
ਐਚ ਆਰ ਨੰਬਰ ਹੈ।
ਹਰਿਆਣਾ ਨੰਬਰ ਹੈਗਾ।
ਐਨ ਓ ਸੀ ਦੇ ਦਾਂਗੇ।
ਐਨਓਸੀ ਹੱਥੋਂ ਹੱਥ ਲੈ ਬਾਈ ਜੀ। ਫਸਟ ਪਾਰਟੀ ਦਾ ਬਾਈ ਜੀ ਇਹ?
First part.
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਹੋਣਗੇ ਜੀ ਨੱਬੇ ਪੈਸੇ।
ਠੀਕ ਹੈ ਜੀ।
ਹਜ਼ਾਰ ਕੁ ਘੰਟਾ ਚੱਲਿਆ।
ਠੀਕ ਹੈ ਜੀ। ਲਓ ਵੀ ਉਹ ਤਿੰਨ ਸੌ ਘੰਟਾ ਚੱਲੇ ਸੀ, ਇਹ ਚੱਲਿਆ ਹੋਇਆ ਹਜ਼ਾਰ ਕੁ ਘੰਟਾ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ। ਮਤਲਬ ਪੀਟੀਓ ਵੀ ਅਜੇ ਤੱਕ ਯੂਜ਼ ਹੀ ਨਹੀਂ ਕਰਿਆ ਨਾ ਬਾਈ ਜੀ?
ਹਾਂ, ਬਸ ਮਾੜਾ ਮੋਟਾ ਚੱਲਿਆ ਉਹ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਕਾਲੇ?
ਇਹਦੀ ਸੱਤ ਲੱਖ ਪੈਂਤੀ ਹਜ਼ਾਰ।
ਸੱਤ ਲੱਖ ਠੀਕ ਹੈ ਜੀ।
ਪੈਂਤੀ ਹਜ਼ਾਰ।
ਮੌਕੇ ਤੇ ਚੰਗਾ
ਮਾਨਤਾਨ ਕਰ ਦਾਂਗੇ। ਹਾਂ, ਪੂਰਾ ਚੰਗਾ ਮਾਨਤਾਨ ਕਰ ਦਾਂਗੇ।
ਛੂਟ?
ਛੂਟ ਦੇ ਦਾਂਗੇ ਸੱਤ ਦਸ ਦਾ।
ਸੱਤ ਲੱਖ ਦਸ ਹਜ਼ਾਰ ਦਾ।
ਹੂੰ
ਲਓ ਬਈ, ਬਾਕੀ ਚੈੱਕ ਕਰ ਲਓ ਕੰਡੀਸ਼ਨ। ਤੇ ਅੱਗੇ ਬਈ ਜੀ ਸਵਰਾਜ ਅੱਠ ਸੌ ਪਚਵੰਜਾ ਦੇਗੀ ਚੁੱਲ੍ਹੇ ਵਾਲਾ, ਅਠਾਰਾਂ ਮਾਡਲ, ਲਾਸਟ ਵਾਲਾ ਨਾ ਬਈ ਇਹ?
ਅਠਾਰਾਂ ਮਾਡਲ। ਦੇਗੀ ਚੁੱਲ੍ਹੇ, ਹਾਂ, ਲਾਸਟ ਵਾਲ ਦੇਗੀ ਚੁੱਲ੍ਹੇ ਵਾਲਾ।
ਠੀਕ ਹੈ ਜੀ, ਕਿਉਂਕਿ ਵੀ ਲਾਸਟ 'ਚ ਜਿਹੜੇ ਆਏ ਸੀਗੇ ਦੇਗੀ ਚੁੱਲ੍ਹੇ, ਕੁਝ ਕੁ ਦੇਗੀ ਚੁੱਲ੍ਹੇ ਜਿਹੜੇ ਸਟਾਰਟਿੰਗ ਵਾਲੇ, ਉਹਨਾਂ 'ਚ ਦੇਗੀ ਚੁੱਲ੍ਹੇ ਆਏ ਨਹੀਂ ਸੀ। ਟੈਂਕੀ ਵਾਲਾ ਬੰਪਰ ਲੱਗਿਆ ਹੋਣਾ ਬਈ।
ਹਾਂ, ਪੀ ਬੀ ਪੰਜਾਹ ਬੁਢਲਾਡੇ ਦਾ ਨੰਬਰ ਹੈ।
ਠੀਕ ਹੈ ਜੀ।
ਫਸਟ ਓਨਰ, ਨਗਦ ਕੈਸ਼।
ਠੀਕ ਹੈ ਜੀ। ਨਗਦ ਕੈਸ਼। ਬਾਕੀ ਮੈਟਿੰਗ ਮੂਟਿੰਗ ਤੁਸੀਂ ਦੇਖ ਸਕਦੇ ਹੋ ਬਈ ਕਰੀ ਹੋਈ ਹੈ ਅੱਗੇ ਤੇ ਕੰਡੀਸ਼ਨ ਨਾਲ ਦੀ, ਇਹਦੇ ਨਾਲ ਦੇ ਟਾਇਰ।
ਨਾਲ ਦੇ ਟਾਇਰ ਹੈ। ਹਾਂ,
ਠੀਕ ਹੈ ਜੀ।
ਹੈਗੇ ਨੇ ਸੱਠ ਪੈਂਹਠ ਪੈਸੇ।
ਸੱਠ ਕੁ ਪੈਸੇ, ਹਾਂ ਬਸ ਸੱਠ ਕੀ ਲਾਓ।
ਠੀਕ ਹੈ ਜੀ, ਸੱਠ ਪੈਂਹਠ ਪੈਸੇ। ਪਾਵਰ ਸਟੀਅਰਿੰਗ ਆ ਬਾਈ?
Power steering.
ਠੀਕ ਹੈ ਜੀ, ਚੌਦਾਂ ਦੇ ਟਾਇਰ, ਪਾਵਰ ਸਟੀਅਰਿੰਗ ਤੇ ਪੀ ਬੀ ਪੰਜਾਹ ਨੰਬਰ ਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਹੈਗਾ। ਤੇ ਇਹਦੀ ਡਿਮਾਂਡ ਵੇ ਕਾਲੇ?
ਇਹਦੀ ਪੰਜ ਲੱਖ ਪਝੱਤਰ ਹਜ਼ਾਰ।
ਪੰਜ ਲੱਖ ਪਚੱਤਰ ਹਜ਼ਾਰ।
ਪਝੱਤਰ
ਠੀਕ ਹੈ ਜੀ। ਲੈ ਵੀ ਬਾਕੀ ਸਾਢੇ ਪੰਜ ਦਾ।
ਦੇ ਦਾਂਗੇ ਸਾਢੇ ਪੰਜ ਦਾ। ਹੂੰ।
ਲੈ ਵੀ ਸਾਢੇ ਪੰਜ ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ। ਮਾਨਤਾਨ ਬਾਈ ਨੇ ਵਧੀਆ ਕਰਤਾ। ਤੇ ਕਾਲੇ, ਹੋਰ ਵੀ ਕੋਈ ਟਰੈਕਟਰ ਹੁੰਦੇ ਨੇ ਆਪਣੇ ਕੋਲੇ?
ਹਾਂ, ਹੈਗੇ ਆ, ਨੌ ਦਸ ਅੱਜ ਆਏ ਆ, ਜਿਵੇਂ ਇੱਕ ਦੋ ਬਸ ਘਰੇ ਖੜੇ ਆ, ਵਾ ਆਈ ਜਾਂਦੇ ਆ, ਜਾਈ ਜਾਂਦੇ ਆ।
ਆਈ ਜਾਂਦੇ, ਆਈ ਜਾਂਦੇ ਆ। ਠੀਕ ਹੈ, ਅੱਠ ਸੌ ਪਚਵੰਜਾ ਜਿਹੜਾ ਮਰਜ਼ੀ ਲੈ ਲਓ।
ਅੱਠ ਸੌ ਜਿਹੜਾ ਮਰਜ਼ੀ ਲੈ ਜਾਓ। ਸੋਨਾ ਹਾਂ, ਸੋਨਾ ਸੋਨਾਲੀਕਾ ਵੀ ਹੈਗੇ ਆਪਣੇ ਕੋਲ ਪੰਜ ਛੇ।
ਤਿੰਨ ਸਪੀਡ, ਦੋ ਸਪੀਡ, ਟੌਪ ਮਾਡਲ ਵੀ ਆ ਗਏ ਵਗ ਗਏ ਆਪਣੇ। ਸੋਨਾਲੀਕਾ ਵੀ ਹੈਗੇ ਹੈਗੇ।
ਹੂੰ, ਫਾਰਮ ਸੱਠ, ਹਾਲੈਂਡ।
ਠੀਕ ਹੈ ਜੀ, ਠੀਕ ਹੈ। ਫਾਰਮ ਸੱਠ ਕਿੰਨੇ ਮਾਡਲ ਹੈਗਾ?
ਫਾਰਮ ਸੱਠ ਅੱਠ ਮਾਡਲ, ਬਾਹਲਾ ਚੰਗਾ ਟਰੈਕਟਰ ਆ, ਜਮਾਂ ਨਵਾਂ ਟਰੈਕਟਰ ਆ।
ਠੀਕ ਹੈ ਜੀ। ਤੇ ਡਿਮਾਂਡ ਜੀ?
ਹੂੰ, ਡਿਮਾਂਡ ਉਹਦੀ ਦੋ ਨੱਬੇ।
ਦੋ ਨੱਬੇ।
ਜਾਂ ਪਹਿਲੇ ਘਰੋਂ ਲਿਆਂਦਾ ਜਮਾ, ਹਜੇ ਕਲੱਚ ਖੁੱਲਿਆ ਇਕੱਲਾ।
ਕਲੱਚ ਖੁੱਲਿਆ ਹੈਗਾ ਜੀ।
ਬਹੁਤ ਚੰਗਾ ਟਰੈਕਟਰ ਆ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਹੂੰ, ਟਾਇਰ ਹੋਣਗੇ ਉਹਦੇ ਪੈਂਹਠ ਕੁ ਪੈਸੇ।
ਪੈਂਹਠ ਕੁ ਪੈਸੇ।
ਹੂੰ, ਪੂਰਾ ਸੋਹਣਾ ਬਹੁਤ ਆ।
ਠੀਕ ਹੈ ਜੀ।
ਹੂੰ, ਪਟਿਆਲੇ ਦਾ ਨੰਬਰ ਆ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਈ ਕਾਲੇ?
ਮੋਬਾਈਲ ਨੰਬਰ ਆਪਣਾ ਚੁਰਾਨਵੇਂ ਛੇ ਸੌ ਚੁਤਾਲੀ ਤਿਰਾਸੀ ਜ਼ੀਰੋ ਚੁਹੱਤਰ।
ਠੀਕ ਹੈ ਜੀ, ਠੀਕ ਹੈ ਬਈ ਕਾਲੇ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਧੰਨਵਾਦ।
ਚਲੋ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।